ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਤੇ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਹੈ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਆ, ਆਪਣੇ ਫਰਜ਼ ਵੀ ਪੂਰੇ ਕਰਿਆ ਕਰੋ। ਤੇ ਬਾਕੀ ਇਹ ਵੀ ਅਸੀਂ ਕਦੀ ਵੀ ਨਹੀਂ ਵੀਡੀਓ 'ਚ ਕਿੰਨੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾ ਵੀਰ ਜੀ, ਮੈਂ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ, ਤੇ ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਆ।
ਹਾਂਜੀ
ਆਹ ਤੇ ਦੋ ਹੀ ਤੁਸੀਂ ਤਾਂ ਕਹਿੰਦੇ ਸੀ ਪੰਜ ਹੀ ਆ।
ਹਾਂਜੀ ਭਾਈ, ਤਿੰਨ ਵੈੜਾਂ ਵੇਚ ਗਈਆਂ ਜੋ ਆਉਣ ਤੋਂ ਪਹਿਲਾਂ ਤੁਹਾਡੇ।
ਅੱਛਾ
ਹਾਂਜੀ, ਹੁਣ ਦੋ ਰਹਿ ਗਈਆਂ ਸੂਈਆਂ ਸਵਾਈਆਂ ਵੈੜਾਂ ਜੋ।
ਅੱਛਾ, ਤਿੰਨ ਆਉਣ ਤੋਂ ਪਹਿਲਾਂ ਹੀ ਵੇਚ ਗਈਆਂ ਵਾ ਹਨਾ।
ਹਾਂਜੀ, ਵੇਚ ਗਈਆਂ। ਹਾਂਜੀ ਭਾਜੀ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਇਹ ਤੋਂ ਹੀ ਆਪਾਂ ਕਰ ਲਈਏ।
ਹਾਂਜੀ, ਇਹਨੂੰ ਹਰੀ ਭਾਜੀ ਤੀਜਾ ਦਿਨ ਜੇ ਵੱਛਾ ਇਹਦੇ ਮਗਰ ਜੋ, ਪੰਦਰਾਂ ਕਿਲੋ ਬੌਲਾ ਤਿਆਰ ਜੇ ਭਾਜੀ ਇਹ ਥੱਲੇ।
ਅੱਛਾ ਅੱਛਾ,
ਹਾਂ, ਜਰਸੀ ਵੈੜ ਦੇ ਦੂਜਾ ਸੂਆ, ਥੋੜੀ ਸਾਂਭੀ ਘੱਟ ਗਏ ਨੇ।
ਪੰਦਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਵਾ। ਸੂਈਆਂ ਸਵਾਈਆਂ ਚਵਾਈ ਇਹਨਾਂ ਦੀ ਹੋ ਜਾਣੀ ਆ। ਕੱਦ ਕਾਠ ਚੰਗਾ ਵਾ, ਤਰ੍ਹਾਂ ਇਹ ਆ ਵੀ ਚੰਗੇ ਕੱਦ ਕਾਠ 'ਚ ਆ, ਜਰਸੀ ਕ੍ਰੋਸ 'ਚ ਆ ਤੇ ਕੱਦ ਕਾਠ ਇਹਦਾ ਚੰਗਾ। ਬਾਕੀ ਇਹੋ ਜਿਹੀਆਂ ਗਾਵਾਂ ਦੀ ਫੈਟ ਵੀ ਚੰਗੀ ਹੁੰਦੀ ਆ। ਸਾਂਭਣ ਵਾਲੀ ਆ, ਕੋਈ ਸਾਂਭਣ ਵਾਲਾ ਕੋਈ ਵੀ ਲੈ ਜਾਊਗਾ, ਦੁੱਧ ਚੰਗਾ ਭਰੀ ਜਾਣਾ ਇਹਨੇ।
ਹਾਂਜੀ, ਬਾਕੀ ਥਣ ਨੂੰ ਇਹ ਬਾਕੀ ਚੰਗਾ ਲੱਗਾ ਜੀ।
ਆਹ ਬੱਚਾ ਇਹਦਾ, ਥੋੜਾ ਜਿਹਾ ਹੀ ਬੱਚਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀ ਜੀ ਇਹਦਾ ਛੋਟਾ ਜਿਹਾ ਕਰ ਦੇਣਾ, ਮੁੱਲ ਕਰਾਉਣਾ ਭਾਵੇਂ ਪੰਤਾਲੀ ਕਰਾਓ ਭਾਵੇਂ ਚਾਲੀ ਕਰਾਓ, ਜਿਹੜੀ ਵੈੜ ਦੇਣੀ ਪੂਰੇ ਪੈਂਤੀ ਹਜ਼ਾਰ ਦੇਵਾਂਗੇ।
ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ, ਮੌਕੇ ਤੇ ਭਾਈ ਛੋਟ ਛੱਪਾ ਕਰ ਦਾਂਗੇ।
ਮੌਕੇ ਤੇ ਛੋਟ ਛਾਟ ਕਰ ਦੋਗੇ ਹਨਾ।
ਹਾਂਜੀ ਹਾਂਜੀ।
ਤੇ ਪਸਮ ਕੀ ਜੀ ਵੀਰ ਜੀ ਫਿਰ?
ਹਾਂਜੀ ਹਾਂਜੀ।
ਉਹ ਤਰ੍ਹਾਂ ਰੱਸੀ ਰੱਸੀ ਪਾਉਣ ਦੀ ਲੋੜ ਆ ਕਿ ਨਹੀਂ?
ਨਹੀਂ ਭਾਜੀ, ਏਦਾਂ ਠੰਡੀ ਸੀਲ ਬੈਠ ਜੋ।
ਅੱਛਾ,
ਹਾਂਜੀ,
ਆ ਤੁਹਾਨੂੰ ਦੇਖ ਸਕਦੇ ਇਹਦੇ ਲਾਗੇ ਤੋਂ ਅਗਲੇ ਪਿਛਲੇ ਥਣਾਂ ਦਾ ਜਵਾਬ ਆ ਜਿਹੜਾ ਆਪਾਂ ਦਿਖਾਉਂਦੇ ਤੁਹਾਨੂੰ। ਬਾਕੀ ਇਹ ਆ ਵੀ ਰੱਸੀ ਕਿਸੇ ਨੇ ਪਾਉਣੀ ਰੱਸੀ ਪਾ ਲਓ, ਨਹੀਂ ਪਾਉਣੀ ਤਾਂ ਵੀ ਤੁਹਾਡੇ ਸਾਹਮਣੇ ਹੀ ਆ।
ਹਾਂਜੀ
ਤੇ ਹੁਣ ਜਿਹੜੀ ਅਗਲੀ ਗਾਂ ਵਾ, ਇਹ ਵੀ ਤੁਹਾਨੂੰ
ਇਹ ਵੀ ਯਾਰ ਭਾਈ ਸੂਈ ਨੂੰ ਵੀਹ ਬਾਈ ਦਿਨ ਹੋ ਗਏ ਤੇ ਵੱਛਾ ਇਹਦੇ ਮਗਰ ਜੋ।
ਮਹੀਨੇ ਦੇ ਲਾਗੇ ਦਾ ਹੀ ਬੱਚਾ ਹੈਗਾ ਜਿਹੜਾ ਇਹਦੇ ਮਗਰ
ਹਾਂਜੀ, ਤੇ ਦੁੱਧ ਭਾਜੀ ਤੇਰਾਂ ਕਿਲੋ ਇਹ ਥੱਲੇ ਤਿਆਰ ਹੋਊਗਾ ਪੱਕਾ।
ਹੈਗਾ, ਪੱਕਾ ਤਿਆਰ।
ਹਾਂਜੀ ਭਾਜੀ, ਬਾਕੀ ਥੋੜੀ ਸਾਂਭਣ ਵਾਲੀ ਹੈ ਵੈੜ।
ਠੀਕ ਹੈ, ਤੇਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਇਹ ਆ ਵੀ ਥੋੜੀ ਸਾਂਭਣ ਵਾਲੀ ਆ, ਪੂਰੀ ਸਾਂਭ ਨਹੀਂ ਇਹਦੀ ਮਗਰੋਂ ਹੋਈ ਜਿਹੋ ਜੀ ਗਾਂ।
ਆਉਂਦੀ ਆਉਂਦੀ। ਚਵਾ ਜੂ ਭਾਜੀ, ਇਹਦਾ ਵਿਖਾ ਲਓ।
ਇਹਦਾ ਵੀ ਚਵਾ ਕਹਿੰਦੇ ਕਿ ਦਿਖਾ ਹੀ ਦਈਏ। ਚਵਾ ਦਿਖਾ ਕੇ ਫਿਰ ਇਹਦਾ ਤੁਹਾਨੂੰ ਮੁੱਲ ਦੱਸਦੇ।
ਆਹ ਵੇਖ ਲਓ ਵੀਰ ਜੀ ਥਣ।
ਇਹਦੇ ਵੀ ਥਣ ਦੇਖ ਸਕਦੇ ਜੀ। ਇਹਦਾ ਵੀ ਅਗਲੇ ਪਿਛਲੇ ਥਣਾਂ ਦਾ ਚਵਾ ਹੈ।
ਹਾਂਜੀ, ਜਵਾਬ ਜੀ ਇਹਦਾ ਵੀ ਸਾਫ਼ ਹੈ। ਹਾਂ, ਐ ਪੋਲੀ ਰੂੰ।
ਠੀਕ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰੀ ਭਾਈ ਇਹਦਾ ਵੀ ਛੋਟਾ ਜਿਹਾ ਮੁੱਲ ਕਰਾਉਣ ਨੂੰ ਭਾਵੇਂ ਤਾਂ ਪੈਂਤੀ ਹਜ਼ਾਰ ਕਰਾ ਲਓ, ਜਿਹੜੀ ਵੈੜ ਦੇਣੀ ਤੀਹ ਹਜ਼ਾਰ ਦੇ ਦਾਂਗੇ।
ਹਾਂਜੀ। ਅੱਛਾ, ਤੀਹ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਕੋਈ ਨਹੀਂ, ਛੋਟ ਛੱਪਾ ਕਰ ਦਾਂਗੇ ਭਾਜੀ।
ਤੇ ਹੁਣ ਘਰੋਂ ਦੁੱਧ ਕਿੰਨਾ ਚਵਾ ਕੇ ਦੋਗੇ?
ਦੁੱਧ ਭਾਈ ਤੇਰਾਂ ਕਿਲੋ ਐ ਤਿਆਰ ਹੋਗਾ, ਰੈਡੀ ਹੋਏ ਕਿਲੋ।
ਜਿਹੜਾ ਘਰੋਂ ਚਵਾ ਦੋਗੇ।
ਹਾਂਜੀ, ਬਾਕੀ ਕੋਈ ਵੀਰ ਸੇਵਾ ਕਰੂ ਦੁੱਧ ਪੰਦਰਾਂ ਕਿਲੋ ਕਰ ਜੂਗੀ।
ਠੀਕ ਹੈ ਜੀ।
ਬਾਕੀ ਭਾਈ ਸੋਇਆ ਸੋਇਆ ਮਾਲ ਆਪਣੀ ਵੇਚ ਚਾ ਕੇ ਤੇ ਤਸੱਲੀ ਕਰ ਖੜਿਆ ਕਰੋ।
ਠੀਕ ਹੈ ਜੀ।
ਹਾਂਜੀ।
ਸੂਈਆਂ ਸਵਾਈਆਂ ਹੈਗੀਆਂ ਵਾ, ਆਪਣੀ ਵੇਸ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖਰੀਦੋ ਜੀ।